ਹੋਰ ਬਈ ਕੀ ਹਾਲ ਚਾਲ ਆ? ਤੇ ਅੱਜ ਆਪਣੇ ਕੋਲੇ ਮਸ਼ਹੂਰ ਖਿਡਾਰੀ ਪਹੁੰਚੇ ਸੀਗੇ। ਦਿਖਾਇਓ ਮੂੰਹ ਜੀ ਇੱਧਰ ਨੂੰ। ਤੇ ਬੱਚੇ ਵੀ ਬਹਾਏ ਹੋਏ ਆਪਣੇ ਤਾਂ, ਦੂਸਰਾ ਦਾ ਬਾਦਸ਼ਾਹ ਵੀ ਬੈਠਾ ਤੇ ਸਰਪੰਚ ਸਾਹਿਬ ਗਏ ਹੋਏ ਆ ਚਾਹ ਲੈਣ ਉੱਧਰ। ਸੋਨੂੰ ਦਿਖਾਈ ਮੂੰਹ ਬਈ ਇੱਧਰ। ਸੋਨੂੰ ਚਾਚਾ, ਹੈ ਚਾਚਾ, ਸ਼ੇਵ ਕਰਨ ਵਾਲੀ ਹੈ ਤੇਰੀ। ਲਓ ਜੀ, ਚਾਹ ਆ ਚੁੱਕੀ ਆ। ਖੁਰਕ ਅੱਜ ਨਹਾਊਗੀ, ਵੇਖੋ ਸੂਰਜ, ਧੁੱਪ ਤਾਂ ਲੱਗੀ ਨਹੀਂ ਘੱਟ। ਖੁਰਕ ਨਹਾ ਲਿਆ ਕਰ ਓਏ।
ਨਹਾਤੇ ਸੀ ਰਾਤ ਸਾਲਿਆ।
ਕੀ ਸਬੂਤ ਆ ਰਾਤ ਨਹਾਤੇ ਸੀ?
ਸਬੂਤ ਕੀ ਹੁਣ?
ਦੁੱਧ ਵੀ ਨਹੀਂ ਪਾਉਂਦਾ ਯਾਰ ਚਾਹ ਦੇ ਵਿੱਚ, ਮਿੱਠਾ ਇੰਨਾ ਪਾ ਦਿੰਦਾ ਜਿਵੇਂ ਮੱਝ ਦੀ ਜੇਰ ਕੱਢਣੀ।
ਬੱਕਰੀ ਚੋਈ ਨਹੀਂ ਅੱਜ।
ਉਹ ਯਾਰ ਸਰਪੰਚਾ, ਤੈਨੂੰ ਅਕਲ ਨਹੀਂ ਆਈ ਸਾਰੀ ਜ਼ਿੰਦਗੀ ਚਾਹ ਬਣਾਉਣ ਦੀ। ਜਮਾਂ ਤੂੰ ਬੇਕਾਰ ਚਾਹ ਬਣਾ ਕੇ ਪਿਆ ਨਾ। ਸੋਨੂੰ ਵੇਖੀ, ਮਿੱਠਾ ਬਹੁਤ ਆ ਬਈ।
ਤੂੰ ਬਣਾ ਕੇ ਲਿਆ ਕਰ, ਤੈਨੂੰ ਕਿਹਾ ਤਾਂ ਤੂੰ ਬਣਾ ਕੇ ਲੈ ਕੇ ਆ।
ਤੇ ਮੈਂ
ਸਿੱਖਿਆ ਹੋਇਆ ਮਾੜਾ ਮੋਟਾ ਕੰਮ।
ਤਾਂ ਆਪਾਂ ਨੂੰ ਤਾਂ ਬਈ ਆਉਂਦਾ, ਆਪਾਂ ਚਾਹ ਪੂਰੀ ਬਣਾਈ ਦੀ ਆ ਮਲਾਈ ਮਾਰ ਕੇ। ਹਾਂ, ਤੂੰ ਨਹੀਂ ਗਿਆ। ਅਸੀਂ ਗੱਲਾਂ ਬਾਤਾਂ ਵੀ ਕਰਨੀਆਂ ਹੁੰਦੀਆਂ ਤੈਨੂੰ ਸਾਰੀ।
ਬਾਤਾਂ ਕਰਨੀਆਂ ਹੁੰਦੀਆਂ।
ਮੈਨੂੰ ਲੱਗਦਾ ਬਾਹਰ ਜਾਣ ਤੋਂ ਪਹਿਲਾਂ ਨੇ ਸ਼ੂਗਰ ਕਰਾ ਦੇਣਾ ਮੈਨੂੰ।
ਉਹੀ ਤਾਂ ਗੱਲ ਆ। ਇੱਧਰ ਐਡੇ ਵੱਡੇ ਮਸ਼ਹੂਰ ਖਿਡਾਰੀ ਆਏ ਬੈਠੇ ਆ, ਹਾਂ, ਇਹਨਾਂ ਨਹੀਂ ਮਿਲਣਾ ਹੀ, ਗੱਲਬਾਤ ਨਹੀਂ ਕਰਨੀ, ਕੋਈ ਗੇਮ ਨਹੀਂ ਲਿਖਾਉਣੀ ਇਹਨਾਂ ਤੋਂ। ਲਓ ਬਾਈ ਜੀ, ਬੱਚੇ ਉੱਡ ਗਏ ਸੀਗੇ, ਚਿੜੀਆਂ ਖਾਨਾ ਪੈ ਗਿਆ ਸੀਗਾ।
ਹੁਣ ਉਧਰ ਬਹਿ ਕੋਠੀ ਤਿੰਨੇ।
ਆ ਬਈ ਇਹ ਕੋਠੀ ਦੇ ਇੱਧਰ ਬਹਿ ਗਿਆ ਕਿ ਸਾਰੇ ਬਹਿ ਗਏ? ਤਿੰਨ ਦੇ ਤਿੰਨ ਆ ਕੋਠੀ ਤੇ ਬਹਿ ਗਏ ਲੱਗਦਾ। ਨਹੀਂ, ਲੰਘੇ, ਲੰਘੇ, ਲੰਘੇ। ਆ ਗਿਆ ਬਈ ਇੱਕ ਢਾਂਗੀ ਹਿਲਾ। ਆ ਗਿਆ ਬਈ, ਆ ਗਿਆ ਤਾਂ ਇਹ ਕੋਠੀ ਤੇ ਬਹਿ ਗਿਆ। ਆ ਗਿਆ ਆਪਣਾ ਦੂਸਰਾ ਦਾ ਬਾਦਸ਼ਾਹ। ਦੂਸਰਾ ਦਾ ਬਾਦਸ਼ਾਹ ਇਹ। ਆ ਗਿਆ ਦੂਸਰਾ ਦਾ ਬਾਦਸ਼ਾਹ। ਆ ਵੀ ਆ ਗਿਆ, ਵੇਖੋ ਬਈ। ਕੱਲ੍ਹ ਦਾ ਆਇਆ ਸੀਗਾ। ਆ ਵੀ ਆ ਗਿਆ, ਲਓ ਬਈ ਵੇਖੋ। ਤਿੰਨ ਦੇ ਤਿੰਨੇ ਬੱਚੇ ਆ ਗਏ ਤੇ ਸਰਪੰਚ ਸਾਹਿਬ ਪੂਰੇ ਖੁਸ਼ ਨੇ ਇਸ ਟਾਈਮ। ਸ਼ਰਨਦੀਪ ਸਿੰਘ ਸਮਰਾਏ ਵੀ ਪਹੁੰਚੇ ਵੇ ਨੇ ਹੁੰਮ ਹੁਮਾ ਕੇ ਮੰਜੇ ਤੇ। ਬਸ ਉਧਰੋਂ ਵੀ ਗਿੱਠ ਥਾਂ ਬਚਿਆ ਪੈ ਕੇ ਤੇ ਉਧਰੋਂ ਵੀ ਗਿੱਠ ਹੀ ਬਚਿਆ। ਬਾਕੀ ਸਰਪੰਚ ਸਾਹਿਬ ਤੋਂ ਪੁੱਛ ਲੈਂਦੇ ਆ, ਕੀ ਕਹਿਣਾ ਚਾਹੁੰਦੇ ਆ ਸ਼ਰਨੇ ਬਾਰੇ?
ਨਹੀਂ, ਆਪਾਂ ਤਾਂ ਕੁਛ ਨਹੀਂ ਕਹਿਣਾ ਚਾਹੁੰਦੇ ਬਈ।
ਇਹਦੀ ਖੁਰਾਕ ਕਿੰਨੀ ਹੈ, ਦੱਸ ਸਕਦੇ ਆ?
ਨਾ ਬਈ।
ਮਾੜੇ ਵਿਆਹ ਜਿੰਨਾ ਖਰਚਾ ਇਹਦਾ। ਉਹ ਵੇਖ ਲਓ, ਚਾਹ ਦੇ ਤਿੰਨ ਕੱਪ ਪੀਤੇ ਨੇ। ਚਲੋ ਜੀ, ਕਰਦੇ ਆ ਕਿ ਸ਼ੇਅਰ ਤੁਹਾਡੇ ਨਾਲ ਕੋਈ ਲਾਉਣੇ ਆ ਸੈਟਅਪ, ਕਰਦੇ ਆ ਕੋਈ ਤਕੜਾ ਜਿਹਾ ਕੰਮ ਅੱਜ ਜੰਗੀ ਪੱਧਰ ਤੇ। ਲਓ ਬਈ, ਹੁਣ ਚੱਲੇ ਆਪਾਂ ਡਾਊਨ ਕੇ ਉਧਰ ਬੱਚੇ ਜੇ ਵੇਖਣ ਲਿਆਉਣੇ ਆਪਾਂ ਡਾਊਨ ਤੋਂ ਦੋ ਬੱਚੇ। ਤੇ ਉੱਧਰ ਆਪਣੇ ਬੈਠੇ ਆ ਸਰਪੰਚ ਸਾਹਿਬ। ਚੱਲੇ ਆਪਾਂ ਆਪਣੇ ਬੁਲਟ ਤੇ। ਚੱਲ ਵੀ ਮੋੜ। ਇਹ ਯਾਰ ਬੁਲਟ ਕਿਹੜਾ ਦੋ ਸੀਟਾਂ ਵਾਲਾ? ਸਾਈਕਲ ਸੀਟ ਬੁਲਟ ਆ ਇਹ।
ਚਲੋ ਬਈ, ਜਾ ਕਰਦੇ ਆ ਤੁਹਾਡੇ ਨਾਲ ਅੱਗੇ ਆਪਾਂ ਸ਼ੇਅਰ। ਇਹ ਆ ਚੱਕ ਬਈ, ਇਹ ਚੱਕ। ਸ਼ਰਨੇ ਓਏ, ਉੱਤੇ ਹੀ ਭਾਰ ਦੇਤਾ ਸਾਰੇ ਮੇਰੇ।
ਵੀਡੀਓ ਬਣਾਉਣਾ।
ਚੱਲ ਪਏ, ਨਹੀਂ, ਸਟੋਰੀ ਬਣਾਉਣਾ, ਹੋਰ ਵੀਡੀਓ ਬਣਦੀ ਆ। ਚੱਲ ਪਿਆ ਵੀ ਬੁਲਟ ਆਪਣਾ, ਨਿਕਲ ਪਿਆ ਡੌਨ ਕੇ ਘਰ ਨੂੰ। ਡੌਨ ਕੇ ਬਾਹਰ ਜਾ ਕੇ ਰੇਸਾਂ ਮਾਰਿਓ, ਉਹਨਾਂ ਦੀਆਂ ਜਿੰਨੀਆਂ ਗਾਵਾਂ ਮੱਝਾਂ ਸਾਰੀਆਂ ਕੋਠੇ ਚੜ੍ਹ ਜਾਣੀਆਂ। ਲਓ ਜੀ, ਪਹੁੰਚਣ ਵਾਲੇ ਆਂ ਆਪਾਂ ਡੌਨ ਕੇ ਘਰ ਕੋਲੇ। ਹਮ ਹਮਾ ਕੇ ਪਹੁੰਚ ਗਏ ਆ ਡੌਨ ਕੇ ਘਰ ਦੇ ਕੋਲੇ। ਵੇਹਨੇ ਆ ਬੱਚੇ ਬੁੱਚੇ ਫਿਰ। ਆ ਗਏ ਬਈ ਡੌਨ ਕੇ ਘਰੇ ਆਪਾਂ। ਚਲੋ ਕਰਦੇ ਆ ਅੱਗੇ ਜਾ ਕੇ ਸ਼ੇਅਰ ਤੁਹਾਡੇ ਨਾਲ ਖੁੱਡਿਆਂ ਖੱਡਿਆਂ ਦੇ ਵਿੱਚ ਵੜ ਕੇ। ਲਓ ਵੀ ਵੇਖੋ, ਆਹ ਦੋ ਬੱਚੇ ਆ, ਛੋਟੇ ਆ ਯਾਰ ਇਹ ਨਾ।
ਆ ਲੰਗ ਕਾਹਤੋਂ ਮਾਰਦਾ ਯਾਰ?
ਕਰਤੀ ਹੋਊਗੀ ਲੱਤ ਲੁੱਤ ਵਿੰਗੀ ਇਹਨੇ।
ਫੜੇ ਹਾਂ।
ਹੈਂ? ਨਾ, ਨਾ।
ਦੇਖ ਯਾਰ, ਉਹ ਵੀ ਲੰਗ ਮਾਰ, ਉਹ ਦੂਜੇ ਬੱਚੇ ਨੂੰ ਫੜੀਂ।
ਲੱਤ ਵਿੰਗੀ ਕੀਤੀ ਪਈ ਆ, ਵੇਖੀਂ ਕਬੂਤਰ ਨਾ ਨਿਕਲ ਜੇ ਉੱਤੋਂ ਦੀ ਕੋਈ।
ਹਾਂ।
ਖਤਮ ਹੀ ਆ ਯਾਰ, ਪਤਾ ਨਹੀਂ ਕੀ ਕੀਤਾ ਕੂਤਾ ਪਿਆ ਯਾਰ ਇਹਦਾ ਬੱਚਿਆਂ ਨੂੰ।
ਬਾਹਰ ਕੱਢ ਲਾ।
ਇਹਨੂੰ ਹੋਇਆ ਕੀ ਆ ਯਾਰ?
ਲੱਤਾਂ ਖੜਾ ਕੇ।
ਤਾਂ ਸਾਰਾ ਕੋਈ ਖੜਿਆ ਪਿਆ ਮੈਨੂੰ ਲੱਗਦਾ।
ਧਿਆਨ ਹੀ ਨਹੀਂ ਦਿੱਤਾ ਉਹਨੇ।
ਉਹ ਤਾਂ ਬੈਠ ਵਾਲੇ ਥਾਂ ਵੀ ਯਾਰ।
ਫੈਂਸੀਆਂ। ਛੱਡੀਂ। ਖਤਮ ਆ।
ਛੱਡ ਦੇ, ਰੱਖ ਦੇ ਇਹਨੂੰ।
ਹੋਇਆ ਕੀ ਇਹਨੂੰ?
ਲੱਤਾਂ ਖੜੀਆਂ ਇਹਨਾਂ ਦੀਆਂ।
ਹਨਾ? ਖੂਨ ਪਿਓਰ ਬਾਹਲਾ ਕਰਤਾ।
ਨਹੀਂ ਉਹ ਭਰਾਵਾ, ਉਹਦੀ ਊਂ ਲੱਤ ਵਿੰਗੀ ਹੋਈ ਪਈ ਆ। ਚਲੋ ਵੀ ਕਰਦੇ ਆ ਅੱਗੇ ਸ਼ੇਅਰ ਤੁਹਾਡੇ ਨਾਲ। ਵੇਖੋ ਜੋੜਾ।
ਪਟਾਕੇ ਜਿਹੇ ਪੈਂਦੇ ਨੇ।
ਲਓ ਬਾਈ ਜੀ, ਚੱਲੇ ਸੀਗੇ ਖੇਤ ਹੁਣ ਰੇਹੜੇ ਤੇ, ਤੇ ਮੈਂ ਰੇਹੜੇ ਤੇ ਬੈਠਾ ਉੱਤੇ ਤੇ ਦੀਸ਼ਾ ਰੇਹੜੇ ਨੂੰ ਲੈ ਕੇ ਜਾ ਰਿਹਾ ਰੋੜ੍ਹ ਕੇ। ਤਾਂ ਦੀਸ਼ਾ ਬਈ ਇਹ ਤੇ ਬਹਿ ਨਹੀਂ ਸਕਦਾ ਤੇ ਕਾਠੀ ਹੈ ਨਹੀਂ ਗੀ। ਤੇ ਖੇਤੋਂ ਲਿਆ ਕੇ ਪੱਠੇ ਤੇ ਫੇਰ ਕੋਈ ਕਰਦੇ ਆ ਕੰਮ ਕਾਰ ਹੋਰ ਸ਼ੁਰੂ। ਤੇ ਹੁਣ ਚੱਲਿਆ ਦੀਸ਼ਾ ਖਾਣ ਚੀਜ਼ੀ ਲੈਣ। ਉਹ ਕੁਰਕਰਿਆਂ ਫੜ ਕੇ ਲਿਆਈਂ ਓਏ ਇੱਕ। ਇਹ ਚੱਲਿਆ ਆਪਦਾ ਬਈ ਸਮਾਨ ਲੈਣ ਕੋਈ। ਕਰਦੇ ਆ ਖੇਤ ਜਾ ਕੇ ਸ਼ੇਅਰ ਬਈ ਤੁਹਾਡੇ ਨਾਲ ਅੱਗੇ। ਲਓ ਜੀ ਬਈ, ਪਹੁੰਚ ਗਏ ਖੇਤ ਤੇ ਗੱਡੀ ਖੁੱਭ ਗਈ ਸੀ ਇੱਥੇ, ਨਾਲੀ ਸਿੱਟ ਤੇ ਆਈ ਆ ਟਾਇਰ। ਤੇ ਹੁਣ ਨੀਰਾ ਵੱਢਦੇ ਆ ਆਪਣਾ, ਪੱਠੇ ਕਹਿ ਲਓ, ਨੀਰਾ ਕਹਿ ਲਓ, ਇੱਕ ਗੱਲ ਹੀ ਆ। ਤੇ ਲਾਤੀ ਆਪਣੀ ਤੇ ਇੱਧਰ ਲਾਉਣੇ ਆ ਹੱਥ ਅੱਜ। ਪਹਿਲੇ ਦਿਨ ਅੱਜ ਵੱਢਣ ਆਏ ਆ ਪੱਠੇ ਆਪਣੇ ਖੇਤੋਂ, ਨਹੀਂ ਤਾਂ ਪਹਿਲਾਂ ਲੋਕਾਂ ਦੇ ਵੱਢ ਵੱਢ ਗੁਜ਼ਾਰੇ ਕੀਤੇ ਆ। ਵੇਖ ਲਓ, ਹੋ ਤੇ ਤੱਕ ਆਪਣੇ ਹੀ ਆ, ਕਨਾਲ ਦੇ ਨੇੜੇ ਹੋਊਗਾ। ਦੋ ਨਾ ਦੋ ਕਨਾਲਾਂ ਆ, ਕਨਾਲ ਥਾਂ ਮਸਾਂ ਬੀਜਦੇ ਆ ਬਈ ਇਹ। ਲੋਕਾਂ ਦੇ ਵੱਢ ਕੇ ਗੁਜ਼ਾਰਾ ਕਰਦੇ ਆ, ਟਾਈਮ ਪਾਸ। ਲਓ ਜੀ, ਪੱਠੇ ਆਪਣੇ ਵੱਢ ਚੁੱਕੇ ਆ, ਥਾਂ ਕਾਫੀ ਖਾਲੀ ਕਰਤਾ, ਪੱਠੇ ਜੁੜਦੇ ਨਹੀਂਗੇ। ਗੱਡੀ ਤੇ ਆਪਣੀ ਤੇ ਲੱਦੇ ਜਾ ਰਹੇ ਆ ਪੱਠੇ।
ਇੱਕ ਢੇਰੀ ਰਹਿ ਗਈ, ਇਹ ਢੇਰੀ ਲੱਦ ਕੇ ਫਿਰ ਚੱਲਦੇ ਆਂ ਘਰ ਨੂੰ, ਫਿਰ ਜਾ ਕੇ ਪੀਂਦੇ ਆਂ ਚਾਹ। ਚਾਹ ਪੀ ਕੇ ਫਿਰ ਬੱਚੇ ਬੁੱਚੇ ਲਾਹ ਕੇ ਆਪਾਂ ਚੱਲਦੇ ਆਂ ਆਪਣੇ ਘਰ ਨੂੰ। ਉੱਧਰ ਵੀ ਕਿਸੇ ਦਿਨ ਸੱਟਦੇ ਆਂ ਆਪਾਂ ਵਲੌਗ, ਕਰਦੇ ਆਂ ਉੱਧਰਲਾ ਵੀ ਕਿਸੇ ਦਿਨ ਆਪਾਂ ਕੰਮ ਧੰਦਾ ਕੋਈ ਨਾ ਕੋਈ। ਚੱਕ ਲਾ ਦਿਸ਼ਾ। ਆ ਗਏ ਘਰੇ ਬਈ, ਲਾਉਣ ਲੱਗਾ ਹੋਇਆ ਬਾਰ। ਤੇ ਸਰਪੰਚ ਸਾਹਿਬ ਕਹਿੰਦੇ ਸੀ ਮੈਂ ਕੰਮ ਕਰਨਾ, ਤੇ ਹੋ ਫਿਰਦੇ ਆ ਵੇਖੋ। ਬਾਰ ਦੀ ਮੋਰੀ ਥਾਈਂ ਦੀ ਦਿਖਾਉਣੀ ਆ। ਕੈਮਰਾ ਵੇਖ ਲੈ ਨਾ ਦਿਸ਼ਾ, ਮੋਰੀ ਚ ਵੱਟ ਕਰਤਾ ਆਪਾਂ। ਉਹ ਫਿਰਦੇ ਆ, ਆਵਾਜ਼ਾਂ ਇੰਨੀਆਂ ਦੇਈ ਜਾਂਦੇ ਆ, ਸੁਣਦੇ ਵੀ ਹੈ ਨਹੀਂ। ਸਰਪੰਚ ਓਏ, ਆ ਜਾ, ਤੈਨੂੰ ਵੇਖਦੀ ਜ਼ੂਮ ਕਰ ਲਿਆ ਮੋਰੀ ਵੇਖਦੀ। ਸੁੱਤਾ ਪਿਆ ਉੱਠਿਆ ਬਈ ਹੁਣ ਫੇਰ। ਮਾੜਾ ਕੰਮ ਕਰਕੇ ਸੌਂ ਜਾਂਦਾ, ਮਾੜਾ ਜਿਹਾ ਕੰਮ ਕਰਕੇ ਸੌਂ ਜਾਂਦਾ। ਨਸ਼ੇ ਪੱਤੇ ਨੇ ਵਧਾ ਲਏ ਆ ਹੁਣ, ਤੇ ਹੁਣ ਅਸੀਂ ਛੁਡਾਤੇ ਆ, ਤੇ ਹੁਣ ਇਹ ਤੋਂ ਉੱਠਿਆ ਘੱਟ ਹੀ ਜਾਂਦਾ। ਲਓ ਬਈ, ਹੁਣ ਆਪਾਂ ਨਾ ਬੱਚੇ ਲੱਗੇ ਆ ਉਡਾਰੀ ਪਾਉਣ। ਪਾ ਲਈਏ ਯਾਰ, 4 ਕੁ ਵੱਜ ਗਏ ਆ। ਮੁੜ ਕੇ ਯਾਰ ਅੱਧਾ ਨਾ ਧੁੰਦਾਂ ਪੈਣ ਲੱਗ ਗਈਆਂ, ਮੁੜ ਕੇ ਪੈਣੇ ਨਹੀਂ ਉਡਾਰੀ। ਹੁਣ ਛੋਟੇ ਮੋਟੇ ਪਾ ਲਈਏ ਉਡਾਰੀ, ਕੱਚੀਆਂ ਪੱਕੀਆਂ ਜਿਹੜੇ ਪੈਂਦੇ ਆ। ਲਓ ਬਈ, ਉੱਡ ਗਏ ਆ ਬੱਚੇ, ਤਿੰਨ ਉਡਾ ਤੇ, ਇੱਧਰ ਦੀ ਆਉਣਗੇ। ਆ ਗਏ। ਦੂਸਰਾਂ ਦਾ ਬਾਦਸ਼ਾਹ ਵੀ ਨਾਲ ਹੀ ਆ। ਲੈ ਆਪਣਾ ਦੂਸਰਾਂ ਦਾ ਬਾਦਸ਼ਾਹ ਤੇ ਥੱਪੇ ਤੇ ਥੱਪਾ। ਹਾਂ, ਦੂਸਰਾਂ ਦਾ ਬਾਦਸ਼ਾਹ। ਦੋ ਘੰਡਾਂ ਵਾਲੇ, ਇੱਕ ਤਾਂ ਕੱਲ੍ਹ ਆ ਗਿਆ ਸੀ ਘੰਡ ਵਾਲਾ ਵਾਪਸ। ਹੁਣ ਉਡਾਏ ਅਸੀਂ ਆਪ ਉਡਾਏ ਹੁਣ। ਪਹਿਲਾਂ ਤਾਂ ਅੱਗੇ ਮਾੜੇ ਮੋਟੇ ਜਿਹੇ ਉੱਡ ਜਾਂਦੇ ਸੀਗੇ, ਆਪੇ ਹੀ ਗੇੜੇ ਜਿਹੇ ਪਾ ਕੇ ਬਹਿ ਜਾਂਦੇ ਸੀਗੇ। ਹੁਣ ਉਡਾਏ ਮਾੜੇ ਜਿਹੇ ਕੁੱਟ ਕੇ ਜੀ। ਦੂਸਰਾਂ ਦਾ ਬਾਦਸ਼ਾਹ ਤੇ ਘੰਡ ਵਾਲਾ। ਲਓ ਬਈ, ਦੋ ਬੱਚੇ ਬਹਿ ਗਏ ਆਪਣੇ, ਆ ਗਿਆ ਦੂਸਰਾਂ ਦਾ ਬਾਦਸ਼ਾਹ ਤੇ ਕਿਹੜਾ ਕੱਲ੍ਹ ਉਡਾਇਆ ਸੀਗਾ ਉਹ, ਤੇ ਇੱਕ ਬੱਚਾ ਆਪਣਾ ਫਿਰਦਾ ਹਜੇ। ਚਾਹ ਯਾਰ ਮਿੱਠਾ ਬਾਹਲਾ ਪਾ ਦਿੰਦਾ ਯਾਰ, ਹਨਾ। ਗਾਲੀ ਵੱਢੀ ਜਾਂਦੀ ਆ ਚਾਹ, ਗਾਲੀ ਵੱਢੀ ਜਾਂਦੀ ਆ। ਉਹ ਚਾਹ ਵੇਖੀ ਦੀ ਸ਼ੱਕਾਂ ਨੂੰ ਗਿਆ ਓਏ। ਆ ਗਿਆ ਬਈ, ਆ ਗਿਆ। ਲਓ ਜੀ, ਇਹ ਵੀ ਆ ਗਿਆ ਇਹ। ਲਓ ਵੀ, ਕੱਲ੍ਹ ਤੋਂ ਇਹਨਾਂ ਦੀਆਂ ਉਡਾਰੀਆਂ ਕਰਨੀਆਂ ਸ਼ੁਰੂ ਕਰਨੀਆਂ। ਕੱਲ੍ਹ ਤੋਂ ਇਹਨਾਂ ਦੀਆਂ ਤਿੰਨ ਉਡਾਰੀਆਂ ਪੈਣੀਆਂ ਬਸ। ਇੱਕ ਉਦੋਂ ਬਾਅਦ ਆਣੀ ਉਹ ਚੀਨੀ ਲਾਲ ਬਗਲਾਂ ਵਾਲੀ। ਇਹ ਦੂਸਰਾਂ ਦਾ ਬਾਦਸ਼ਾਹ ਵੀ ਆ ਗਿਆ। ਲਓ ਬਈ, ਲੱਗੇ ਆ ਹੁਣ ਬੱਚੇ ਲਾਉਣ, ਜਾਲ ਲਾਉਣ ਲੱਗੇ ਆ ਉੱਥੇ। ਕੂਚੀ ਆ ਗਿਆ, ਕੂਚੀ ਬਦਮਾਸ਼। ਉਹ ਆ ਗਿਆ ਕੂਚੀ। ਓਏ ਕੂਚੀ। ਕੂਚੀ ਬਦਮਾਸ਼ ਆਇਆ ਹੋਇਆ ਹੁਣ।
ਉੱਤੇ ਕੋਈ ਨਹੀਂ ਉੱਡਦਾ ਪਿਆ ਇਸ ਟਾਈਮ ਕਬੂਤਰ ਬਈ। ਗੁੱਡੇ ਵੀ ਦੋ ਤਿੰਨ ਉੱਡਦੇ ਪਏ ਆ। ਡੋਰ ਡਾਰ ਆਪਾਂ ਵੀ ਲਿਆਉਣੇ ਆ, ਗੁੱਡੇ ਉਡਾਇਆ ਕਰਾਂਗੇ। ਓਏ ਗੁੱਡਾ ਨਾ ਉਡਾ। ਤਾੜ ਸਰਪੰਚਾ। ਚੱਲੀਏ ਆਪਾਂ ਵੀ ਘਰ ਨੂੰ ਯਾਰ ਫਿਰ। ਆਹ ਸਕੀਮ ਤੁਹਾਨੂੰ ਅੱਗੇ ਵੀ ਬਹੁਤ ਵਾਰੀ ਦੱਸੀ ਆ। ਆਹ ਸਕੀਮ ਦਾ ਹੈ ਸਰਪੰਚਾ ਨਜ਼ਾਰਾ ਨਾ। ਚੱਲ ਦੂਸਰਾ ਦਾ ਬਾਦਸ਼ਾਹ ਗਿਆ, ਦੂਸਰਾ ਦਾ ਬਾਦਸ਼ਾਹ। ਲਓ ਬਈ, ਸਾਰੇ ਗਏ ਬੱਚੇ, ਦੇ ਦਿੱਤੇ ਤਾੜ। ਲਓ ਬਈ, ਲਿਆਂਦੇ ਥੱਲੇ ਤੇ ਆਪਾਂ ਚੱਲਦੇ ਆਂ ਘਰ ਨੂੰ। ਸਾਹਿਬ ਜੀ ਵੀ ਆ ਗਏ ਥੱਲੇ। ਕੂਚੀ ਦਾ ਉੱਡੀ ਜਾਂਦਾ ਗੁੱਡਾ ਤੇ ਆਪਾਂ ਵੀ ਚੱਲਦੇ ਆਂ ਹੁਣ ਘਰ ਨੂੰ। ਸਰਪੰਚ ਸਾਹਿਬ ਨੇ ਛੱਡ ਲੈਣੇ ਆ, ਕਿਹੜੇ ਕਿੱਧਰ ਖੁੱਡੇ ਛੱਡਣੇ ਆ? ਆ ਇੱਧਰ ਛੱਡਣਾ ਇਹ ਕਬੂਤਰਾਂ 'ਚ, ਬਾਕੀ ਉੱਧਰ।
ਹਾਂ।
ਬਾਕੀ ਆ ਨਵੇਂ ਖੁੱਡੇ 'ਚ ਬਈ ਪੱਠੇ ਛੱਡੇ ਆ, ਸਾਰੇ ਬੱਚੇ ਹੀ ਛੱਡੇ ਇੱਧਰ। ਚਲੋ ਵੀ ਭਾਗ ਮਿਲਖਾ, ਚੱਲ ਮਿਲਖਾ ਨਾ ਕਾਪੀਰਾਈਟ ਤੇ ਹੋ ਜੇ। ਲਓ ਬਈ, ਕਰਦੇ ਆ ਇੱਥੇ ਹੀ ਐਂਡ। ਲਾਈਕ ਤੇ ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਣਾ।